ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਹੁਣ ਸਿੰਧੀ ਤੋਪੇ ਦਾ ਇੱਕ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ ਸੂਟ ਤੇ। ਸੂਟ ਕੱਢਿਆ ਮੈਂ ਤੇ ਇਹਦੇ ਵਿੱਚ ਮੈਂ ਐਂਕਰ ਦੀਆਂ ਗੁੱਟੀਆਂ ਹੀ ਵਰਤੀਆਂ ਨੇ। ਜਿਹੜੀ ਗੁੱਟੀ, ਆਹ ਗੁੱਟੀ ਦਾ ਚਾਰ ਲੜਾ ਕਰਿਆ ਇਹਦੇ ਵਿੱਚ ਬੂਟੀ 'ਚ, ਤੇ ਇਹਦੇ ਵਿੱਚ ਤਿੰਨ ਗੁੱਟੀ ਨੂੰ ਪਾੜ ਕੇ। ਤੇ ਆਹ ਬੂਟੀ ਤਾਂ ਮੈਂ ਪਹਿਲਾਂ ਵੀ ਦੱਸੀ ਹੋਈ ਹੈ ਵੈਸੇ, ਚਲੋ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਹਾਂ। ਤੇ ਆਹ ਛਾਪ ਲਓ ਪਹਿਲਾਂ, ਆਹ ਬੂਟੀ ਇੱਥੇ ਪਾ ਰਹੀ ਹਾਂ ਮੈਂ, ਇਹ ਪੰਜ ਬੂਟੀਆਂ ਪੈਂਦੀਆਂ ਨੇ ਇੱਕ ਉਹਦੇ ਵਿੱਚ। ਤੇ ਇਹ ਪਹਿਲਾਂ ਛਾਪ ਲਓ ਤੇ ਫਿਰ ਆਪਾਂ ਸਟਾਰਟ ਕਰ ਦਿੰਦੇ ਹਾਂ। ਆਹ ਦੇਖੋ, ਇਹਦੇ ਨਾਲ ਫਿਰ ਏਮ ਘੁਮਾਉਣਾ ਪੈਂਦਾ ਇਹਦੇ ਨਾਲ, ਤੇ ਇੱਧਰੋਂ ਥੋੜ੍ਹੀ ਜਿਹੀ ਐਵੇਂ ਨੂੰ ਕੱਢਣੀ ਪੈਂਦੀ ਹੈ। ਤੇ ਇਸ ਤਰ੍ਹਾਂ ਇਹ ਮੈਂ ਪਹਿਲਾਂ ਦੱਸੀ ਹੋਈ ਤੁਹਾਨੂੰ ਡਿਟੇਲ 'ਚ, ਉਸ ਹਿਸਾਬ ਨਾਲ ਕਰਨੀ ਆ। ਮੂਹਰੇ ਧਾਗਾ ਰੱਖ ਕੇ ਇਸ ਤਰ੍ਹਾਂ ਸੂਈ ਦਾ ਟਾਂਕਾ ਭਰ ਲੈਣਾ ਟੇਢਾ, ਜਿਵੇਂ ਜਿਵੇਂ ਛਪਿਆ ਹੋਇਆ ਉਸ ਹਿਸਾਬ ਨਾਲ, ਤੇ ਫਿਰ ਉਸੇ ਤਰ੍ਹਾਂ ਹੀ ਇਹ ਬਣਦੀ ਹੈ। ਤੇ ਹੁਣ ਧਾਗਾ ਤੇ ਇੱਧਰੋਂ ਆਪਣੇ ਆਪ ਧਾਗਾ ਇੱਧਰ ਆ ਰਿਹਾ ਨਾ, ਇਸ ਹਿਸਾਬ ਨਾਲ ਜਿਵੇਂ ਆਪਾਂ ਪਹਿਲਾਂ ਦੱਸਿਆ ਉਹੀ ਹਿਸਾਬ ਹੈ। ਬਸ ਧਾਗਾ ਮੂਹਰੇ ਤੇ ਇਸ ਤਰ੍ਹਾਂ ਆਪਾਂ ਨੇ ਪਾ ਲੈਣਾ। ਤੇ ਇੱਧਰੋਂ ਚਾਰੇ ਖੁੰਝਿਆਂ 'ਚੋਂ ਛਪਿਆ ਹੋਇਆ ਜਿਵੇਂ ਉਸ ਤਰ੍ਹਾਂ ਪਾ ਲੈਣਾ, ਤਣ ਲੈਣਾ ਮਤਲਬ। ਇਹ ਪੰਜ ਬੂਟੀਆਂ ਪੈਣਗੀਆਂ ਇਹਦੇ 'ਚ। ਆਹ ਦੋ ਮੈਂ ਪਾ ਰੱਖੀਆਂ ਨੇ, ਇੱਕ ਵਿਚਕਾਰ ਹੈ, ਦੋ ਆਤੀਆਂ। ਇਹ ਇਸ ਤਰ੍ਹਾਂ ਇਹ ਧਾਗਾ ਆਪੇ ਹੀ ਵਗ ਜਾਂਦਾ ਇਹਨੂੰ, ਮੈਂ ਪਹਿਲਾਂ ਵੀ ਦੱਸਿਆ ਹੋਇਆ। ਦੇਖੋ ਹੁਣ ਇਸ ਤਰ੍ਹਾਂ ਤੇ ਇਸ ਤਰ੍ਹਾਂ। ਇਸ ਤਰ੍ਹਾਂ ਤਣਾਈ ਹੋ ਗਈ ਇਹਦੀ। ਬਸ ਇੱਥੋਂ ਇਹਨੂੰ ਐਂ ਕੱਢ ਲੈਣਾ, ਬਸ ਫਿਰ ਇਹਨੂੰ ਭਰ ਲਓ ਸਾਰੇ ਨੂੰ।
ਧਾਗਾ ਥੋੜ੍ਹਾ ਜਿਹਾ ਖਿੱਚਣਾ ਨਹੀਂ ਹੈਗਾ, ਬਸ ਇਸ ਤਰ੍ਹਾਂ ਰੱਖਣਾ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਭਰ ਲੈਣਾ ਸਾਰੀਆਂ ਬੂਟੀਆਂ ਨੂੰ, ਚਾਰਾਂ ਪੰਜਾਂ ਨੂੰ। ਇਹ ਸਾਰੇ ਹੁਣ ਆਪਾਂ ਨੇ ਇਸ ਤਰ੍ਹਾਂ ਹੀ ਬਣਾ ਲੈਣੀ ਆ, ਜਿਵੇਂ ਪਹਿਲਾਂ ਮੈਂ ਦੱਸਿਆ ਵਾ ਉਸ ਤਰ੍ਹਾਂ ਕਰ ਲੈਣਾ ਇਹਨੂੰ। ਤਾਂ ਫਿਰ ਮੈਂ ਹੁਣ ਆਹ ਪੱਤਾ ਨਹੀਂ ਤੁਹਾਨੂੰ ਦੱਸਿਆ ਇਹ ਡਿਜ਼ਾਈਨ ਦਾ, ਇਹ ਪੱਤਾ ਦੱਸੂਗੀ। ਆਹ ਦੇਖੋ, ਹੁਣ ਆਪਾਂ ਨੇ ਜਿਹੜੇ ਆ ਪੱਤੇ ਬਣਾਏ ਹੋਏ ਨੇ, ਇਹ ਮੈਂ ਤੁਹਾਨੂੰ ਪੱਤਾ ਦੱਸਦੀ ਹਾਂ, ਇਹ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਹੈ, ਇਸ ਕਰਕੇ ਆਹ ਪੱਤਾ ਦੇਖੋ, ਆਹ ਪੱਤੇ ਛਾਪੇ ਨੇ ਇਸ ਤਰ੍ਹਾਂ ਹੀ ਪੂਰੇ ਦੋ ਪੂਰੇ ਬੂਟੀ ਬਣੂਗੀ। ਅਤੇ ਇਹ ਆਪਾਂ ਨੇ ਇਹਨੂੰ ਪਹਿਲਾਂ ਇੱਥੋਂ ਸਿਰੇ ਤੋਂ ਕੱਢ ਲੈਣਾ ਅਤੇ ਧਾਗਾ ਮੈਂ ਕੱਢ ਲਿਆ, ਅਤੇ ਫਿਰ ਆ ਵਿਚਾਲੋਂ ਥੋੜ੍ਹਾ ਜਿਹਾ ਨੀਚੇ ਤੋਂ ਇੰਨਾ ਕੁ ਫਾਸਲੇ ਨਾਲ ਇੱਧਰ ਨੂੰ ਲੈ ਆਉਣਾ ਹੈ ਇਸ ਤਰ੍ਹਾਂ। ਹੁਣ ਇੱਧਰਲੇ ਪਾਸੇ ਇਹ ਧਾਗਾ, ਹੁਣ ਥੋੜ੍ਹਾ ਜਿਹਾ ਇੱਧਰੋਂ ਲੈ ਲੈਣਾ, ਇਸ ਚੀਜ਼ ਤੋਂ ਥੋੜ੍ਹਾ ਜਿਹਾ ਇੱਥੋਂ ਟਾਂਕਾ ਭਰਨਾ, ਫਿਰ ਆਪਾਂ ਨੇ ਛਪਾਈ ਦੇ ਮੁਤਾਬਕ ਉੱਥੇ ਟਾਂਕਾ ਭਰ ਲੈਣਾ। ਇਹ ਹੋ ਗਿਆ ਇੱਧਰੋਂ। ਹੁਣ ਇੱਧਰ ਦੀ ਹੁਣ ਥੋੜ੍ਹੀ ਜਿਹੀ ਇੱਧਰਲੀ ਸਾਈਡ ਭਰ ਲੈਣਾ ਅਤੇ ਇਸ ਤਰ੍ਹਾਂ ਬਸ ਜਦੋਂ ਧਾਗਾ ਇੱਧਰ ਭਰਦੇ ਹਾਂ ਆਪਾਂ ਟਾਂਕਾ, ਫਿਰ ਇੱਧਰ ਭਰਿਆ ਜਾਊਗਾ, ਜਦੋਂ ਇੱਧਰੋਂ ਤਾਂ ਇੱਧਰ, ਕਾਟੀ ਜਿਹੀ ਬਣੀ ਜਾਂਦੀ ਹੈ, ਮਤਲਬ ਕ੍ਰੋਸ ਜਿਹਾ। ਇਹ ਦੇਖੋ ਹੁਣ ਇਸ ਤਰ੍ਹਾਂ। ਅਤੇ ਹੁਣ ਆਪਾਂ ਨੇ ਇੱਥੋਂ ਨੀਚੋਂ ਦੀ ਲੰਘਾ ਕੇ ਇੱਥੋਂ ਇਹ ਇਸ ਤਰ੍ਹਾਂ ਇੱਧਰੋਂ ਲੈ ਲਿਆ, ਫਿਰ ਆਪਾਂ ਨੇ ਇਸ ਤਰ੍ਹਾਂ। ਅਤੇ ਹੁਣ ਆਪਾਂ ਇੱਧਰ ਆ ਗਏ, ਹੁਣ ਇੱਥੋਂ ਭਰਨਾ ਟਾਂਕਾ ਇਸ ਤਰ੍ਹਾਂ। ਇਹ ਪੱਤਾ ਸੋਹਣਾ ਲੱਗਦਾ। ਹੁਣ ਇੱਥੋਂ ਬਸ ਇਸੇ ਤਰ੍ਹਾਂ ਭਰੀ ਜਾਣਾ, ਛੋਟਾ ਜਿਹਾ ਪੱਤਾ ਬਣੂਗਾ। ਐਂਕਰ ਦੀਆਂ ਗੁੱਟੀਆਂ ਨਾਲ ਇਹ ਕੱਢਿਆ ਸਾਰਾ ਸੂਟ, ਅਤੇ ਵਿੱਚ ਥੋੜ੍ਹੇ ਜਿਹੇ ਮੋਤੀ ਲਾਏ ਨੇ, ਸਿਤਾਰੇ ਲਾਏ ਨੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਹ ਪੱਤੀਆਂ ਬਸ ਇਸ ਤਰ੍ਹਾਂ ਹੀ ਤਿਆਰ ਕਰ ਲੈਣੀਆਂ ਨੇ। ਹੁਣ ਇਹ ਪੱਤੀ ਬਣ ਗਈ ਅਤੇ ਇਹਦੇ ਇਸ ਤਰ੍ਹਾਂ ਇਹਦੇ ਲਵੇ ਇੱਥੇ ਬਣ ਜੂਗੀ। ਇਹ ਇਸੇ ਤਰ੍ਹਾਂ ਹੀ ਇਹ ਸਾਰੀਆਂ ਪੱਤੀਆਂ ਆਪਾਂ ਨੇ ਤਿਆਰ ਕਰ ਲੈਣੀਆਂ ਨੇ।
ਇਹ ਦੇਖੋ ਹੁਣ ਪੱਤੀਆਂ ਤਿਆਰ ਹੋ ਗਈਆਂ ਸਾਰੀਆਂ। ਫਿਰ ਆਪਾਂ ਨੇ ਇਹਨੇ ਇੱਥੇ ਇੱਕ ਉਰੇ, ਇੱਕ ਉਰੇ, ਇੱਕ ਇੱਥੇ, ਇੱਕ ਇੱਥੇ, ਚਾਰਾਂ 'ਤੇ ਆਪਾਂ ਨੇ ਇੱਕ ਇੱਕ ਮੋਤੀ ਲਾਉਣਾ। ਉਹ ਆਪਾਂ ਮੋਤੀ ਡੱਕ ਮੈਂ ਲੈ ਰੱਖਿਆ, ਮੋਤੀ ਬਾਜ਼ਾਰ 'ਚੋਂ ਮਿਲ ਜਾਂਦੇ ਨੇ, ਇਹ ਮੋਤੀ ਆਪਾਂ ਨੇ ਲੈ ਲੈਣੇ ਨੇ। ਅਤੇ ਬਾਕੀ ਆਹ ਸਿਤਾਰੇ ਲੱਗਣਗੇ ਸਿਲਵਰ, ਇਹ ਲਾਵਾਂਗੇ ਅਤੇ ਗੁੱਟੀਆਂ ਵਰਤੀਆਂ ਨੇ ਮੈਂ, ਅਤੇ ਸਾਰਾ ਸਮਾਨ ਆਪਾਂ ਤਿਆਰ ਰੱਖਣਾ। ਇਹ ਦੇਖੋ ਮੋਤੀ ਬਸ ਇਸ ਤਰ੍ਹਾਂ ਹੀ ਸਿੱਧਾ ਹੀ ਲਾਉਣਾ ਆਪਾਂ ਨੇ, ਅਤੇ ਇਸ ਤਰ੍ਹਾਂ ਮੋਤੀ ਇਹ ਇੱਥੇ ਹੀ ਲੱਗ ਜੂਗਾ। ਮੋਤੀਆਂ ਤੋਂ ਬਾਅਦ ਤੇ ਆਪਾਂ ਇਹ ਸਿਤਾਰੇ ਲਾਉਣੇ ਨੇ। ਆਹ ਸਿਤਾਰੇ ਨੇ, ਮੈਂ ਸਿਲਵਰ ਕਲਰ ਦੇ ਲਏ ਨੇ, ਕਲਰ ਜਿਹੜਾ ਤੁਹਾਨੂੰ ਜਚੇ ਉਹੀ ਲੈ ਲਿਓ। ਇਹ ਸਿਤਾਰੇ ਇੱਥੇ ਗੋਲ ਚੱਕਰ 'ਚ ਲੱਗਣਗੇ, ਮੈਂ ਦੱਸੂਗੀ ਤੁਹਾਨੂੰ ਬਣਾ ਕੇ। ਮੈਂ ਤੁਹਾਨੂੰ ਪਹਿਲਾਂ ਤੁਸੀਂ ਦੇਖੋ ਲਾਉਣੇ ਕਿਵੇਂ ਲੱਗਦੇ ਨੇ। ਇੱਥੋਂ ਆਪਾਂ ਨੇ ਭਰ ਲਿਆ, ਧਾਗਾ ਪਾ ਲਿਆ ਦੂਰਾ ਰੀਲ ਦਾ ਹੀ, ਬਸ ਇਸ ਤਰ੍ਹਾਂ ਇੱਕ ਸਿਤਾਰਾ ਲੈ ਲਿਆ। ਇਸ ਤਰ੍ਹਾਂ ਇੰਨੇ ਕੁ ਟਾਂਕੇ ਨਾਲ ਅੱਗੇ ਨੂੰ ਭਰ ਲਿਆ ਆਪਾਂ ਨੇ। ਇੱਕ ਇੱਕ ਸਿਤਾਰਾ ਲੈ ਕੇ ਇਸ ਤਰ੍ਹਾਂ ਪਾ ਲੈਣਾ ਸਾਰਿਆਂ 'ਚ। ਦੇਖੋ ਇਹਦੀ ਜੜ ਜੀ 'ਚੋਂ ਕੱਢ ਲੈਣਾ ਆਪਾਂ ਨੇ, ਜਿੱਥੇ ਸਿਤਾਰੇ ਦੀ ਜੜ ਜੀ ਹੈ, ਇਸ ਤਰ੍ਹਾਂ ਟੇਢਾ ਜਿਹਾ ਕਰਕੇ, ਅਤੇ ਫਿਰ ਆਪਾਂ ਇੰਨਾ ਕੁ ਅੱਗੇ ਕੱਢ ਲੈਣਾ ਟਾਂਕਾ। ਇੱਕ ਇੱਕ ਸਿਤਾਰਾ ਲੈਣਾ। ਸਿਤਾਰੇ ਤਾਂ ਕਿਵੇਂ ਵੀ ਲਾ ਸਕਦੇ ਹਾਂ ਆਪਾਂ, ਸਿੱਧੇ ਵੀ ਲੱਗ ਜਾਂਦੇ ਨੇ, ਮੋਤੀ ਲਾ ਕੇ ਵੀ ਲੱਗ ਜਾਂਦੇ ਨੇ ਇਹ, ਪਰ ਮੈਂ ਟੇਢੇ ਲਾਏ ਨੇ। ਇੱਥੇ ਦੀ ਜੜ ਜੀ 'ਚ ਕੱਢੋ ਅਤੇ ਇਸ ਤਰ੍ਹਾਂ ਇਹ ਰਾਊਂਡ ਸ਼ੇਪ 'ਚ ਲੱਗੀ ਜਾਣਗੇ ਸਾਰੇ। ਆਹ ਹੁਣ ਟੇਢੇ ਹੋ ਰਹੇ ਨੇ, ਦੇਖੋ ਇਸ ਤਰ੍ਹਾਂ ਟੇਢੇ ਟੇਢੇ ਲੱਗਣਗੇ। ਇੱਥੋਂ ਜੜ ਜੀ ਕੱਢਿਆ ਅਤੇ ਇਸ ਤਰ੍ਹਾਂ ਖਿੱਚਤਾ ਧਾਗਾ। ਥੋੜ੍ਹਾ ਜਿਹਾ ਮੇਰਾ ਕੱਪੜਾ ਢਿੱਲਾ ਹੋ ਰਿਹਾ, ਇਸ ਕਰਕੇ ਚੱਕੇ ਨਹੀਂ ਜਾਂਦੇ ਫਰੇਮ ਵਾਲਾ। ਬਸ ਇਸ ਤਰ੍ਹਾਂ ਹੀ ਲੱਗਣਗੇ ਇਹ।
ਰਾਊਂਡ ਜਿਹੀ ਛਪਾਈ ਕਰੀ ਹੋਈ ਇੱਥੇ ਵਿਚਾਲੇ, ਬਸ ਉਸ ਤਰ੍ਹਾਂ ਛਪਾ ਲੈਣਾ ਆਪਾਂ ਨੇ, ਛਾਪ ਲੈਣਾ। ਦੇਖੋ, ਇਹ ਸਾਰੇ ਹੁਣ ਮੈਂ ਇਸੇ ਤਰ੍ਹਾਂ ਹੀ ਲਾਉਂਗੀ, ਫਿਰ ਮੈਂ ਲਾ ਕੇ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਹੁਣ ਮੈਂ ਇਸ ਤਰ੍ਹਾਂ ਲਾਤੇ ਇਹ ਸਾਰੇ ਸਿਤਾਰੇ, ਐਵੇਂ ਬਣ ਗਏ ਇਸ ਤਰ੍ਹਾਂ। ਇਹ ਮੋਤੀ ਸਾਰੇ ਹੋ ਗਏ, ਇਹ ਇਸ ਤਰ੍ਹਾਂ ਫੁੱਲ ਬਣ ਜੂਗਾ ਸਾਰੇ। ਇਹ ਹੁਣ ਆਪਦੀ ਮਰਜ਼ੀ ਨਾਲ ਤੁਸੀਂ ਘੇਰੇ 'ਤੇ ਜਿੰਨੇ ਪਾਉਣੇ ਨੇ। ਮੈਂ 4 ਤੋਂ ਸਟਾਰਟ ਕਰਿਆ ਯਾਰ, ਅਤੇ ਇਸ ਤਰ੍ਹਾਂ ਮੈਂ ਰੰਗ ਬਰੰਗੇ ਪਾਏ ਨੇ, ਜਿਵੇਂ ਤੁਹਾਨੂੰ ਠੀਕ ਲੱਗੇ। ਇਸ ਤਰ੍ਹਾਂ ਇਹ ਫੁੱਲ ਤਿਆਰ ਹੋ ਜੂਗਾ, ਫਿਰ ਸਾਰਾ ਸੂਟ ਇਸ ਤਰ੍ਹਾਂ ਹੀ ਤਿਆਰ ਹੋ ਜੂਗਾ। ਮੈਂ ਸਾਰੇ ਸੂਟ 'ਚ ਪਾਏ ਨੇ ਇਸ ਤਰ੍ਹਾਂ। ਜਦੋਂ ਤਿਆਰ ਹੋ ਗਿਆ ਫਿਰ ਇਹ ਹੁਣ ਬਣ ਜੂਗਾ, ਵਧੀਆ ਸੋਹਣਾ ਲੱਗਦਾ ਇਸ ਤਰ੍ਹਾਂ। ਤੁਸੀਂ ਕੋਈ ਵੀ ਰੰਗ ਪਾ ਸਕਦੇ ਹੋ। ਮਸਾਂ ਮੋਤੀ ਲੈ ਲਓ ਇੱਕ ਸਿਤਾਰੇ ਅਤੇ ਬਾਕੀ ਗੁੱਟੀਆਂ। ਰੰਗ ਤੁਹਾਡੇ ਕੋਲ ਬਚਦੇ ਖੁਚਦੇ ਵੀ ਪਏ ਨੇ, ਉਹ ਵੀ ਪਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਦਾ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। Thank you, ਧੰਨਵਾਦ। ਫਿਰ ਮਿਲਾਂਗੇ ਅਗਲੀ ਵੀਡੀਓ 'ਚ।